ਸੰਗਤ ਜੀ, ਅੱਜ ਦੀ ਵਿਚਾਰ ਮਤ ਮਾਤਾ ਔਰ ਸੰਤੋਖ ਪਿਤਾ ਤੇ ਹੈ। ਗੁਰਬਾਣੀ ਵਿੱਚ ਕਿਹਾ ਗਿਆ ਹੈ, guru ਸਾਹਿਬ ਕਹਿੰਦੇ, ਮਤ ਮਾਤਾ ਸੰਤੋਖ ਪਿਤਾ ਸਰ ਸਹਿਜ ਸਮਾਇਓ। ਤੋ ਇਸ ਦਾ ਅਸੀਂ ਵਿਚਾਰ ਕਰਾਂਗੇ, ਇਹ ਮਤ ਮਾਤਾ ਤੇ ਸੰਤੋਖ, ਇਹ ਕੌਣ ਹੈ ਸੰਤੋਖ ਪਿਤਾ? ਮਾਤਾ ਤੇ ਸੰਗਤ ਜੀ ਉਹੀ ਜੋ ਪਹਿਲਾਂ ਆਪ ਜੀ ਨੂੰ ਦੱਸ ਚੁੱਕੇ ਹਾਂ ਇੱਕ ਵੀਡੀਓ ਵਿੱਚ ਕਿ ਪੂਤਾ ਮਾਤਾ ਕੀ ਅਸੀਸ। ਇਹ ਜੋ ਮਾਤਾ ਹੈ ਨਾ, ਇਹ ਮਤ ਮਾਤਾ, ਇਹ ਹੈ ਵਿਵੇਕ ਬੁੱਧ, ਜੋ ਸਾਨੂੰ ਸਭ ਨੂੰ ਪ੍ਰਭੂ ਦੇ ਵੱਲੋਂ ਕਿਰਪਾ ਦੇ ਰੂਪ ਵਿੱਚ ਮਿਲਦੀ ਹੈ, ਵਿਵੇਕ ਬੁੱਧ। ਇਹ ਮਤ ਮਾਤਾ ਜਦ ਸੰਸਾਰ ਵਿੱਚ ਸੰਸਾਰੀ ਖੇਡ ਤਮਾਸ਼ਿਆਂ ਵਿੱਚ ਲਿਬੜ ਜਾਂਦੀ ਹੈ, ਝੂਠ ਦੇ ਖੇਡ ਤਮਾਸ਼ਿਆਂ ਵਿੱਚ ਲਿਬੜ ਜਾਂਦੀ ਹੈ, ਤਾਂ ਬੁੱਧ ਤੋਂ ਕੁਬੁੱਧ ਹੋ ਜਾਂਦੀ ਹੈ। ਫਿਰ ਹਰੀ ਦੀ ਕਿਰਪਾ ਹੁੰਦੀ ਹੈ ਤਾਂ ਇਹਨੂੰ ਗੁਰ ਗਿਆਨ ਮਿਲਦਾ ਹੈ, ਤਾਂ ਵਾਪਸ ਫੇਰੇ ਕੁਬੁੱਧ ਤੋਂ ਬੁੱਧ ਤੇ ਬੁੱਧ ਤੋਂ ਵਿਵੇਕ ਬੁੱਧ ਬਣ ਜਾਂਦੀ ਹੈ। ਤਾਂ ਇਹਨੂੰ ਮਤ ਮਾਤਾ ਗੁਰਬਾਣੀ ਵਿੱਚ ਤਾਂ ਕਿਹਾ ਗਿਆ ਹੈ। ਹੁਣ ਸਮਝਦੇ ਹਾਂ ਸੰਤੋਖ ਪਿਤਾ। ਸੰਤੋਖ ਦਾ ਮਤਲਬ ਹੈ ਕਿ ਸੰਤੋਖ ਹੋ ਜਾਣਾ, ਰੱਜ ਜਾਣਾ, ਭਾਵ ਕੁਝ ਨਹੀਂ ਚਾਹੀਦਾ, ਸਭ ਕੁਝ ਮਿਲ ਗਿਆ, ਕਿ ਮੈਂ ਰੱਜ ਗਿਆ ਹਾਂ, ਬਸ ਸ਼ਾਂਤੀ ਹੋ ਗਈ ਹੈ। ਇਹ ਹੈ ਇਹਦਾ ਮਤਲਬ ਕਿ ਜੋ ਭਾਣੇ ਵਿੱਚ ਆ ਜਾਂਦਾ, ਆਪਾਂ ਚੰਗੀ ਤਰ੍ਹਾਂ ਸਮਝ ਲਈਏ ਕਿ ਜੋ ਭਾਣੇ ਵਿੱਚ ਆ ਜਾਂਦਾ ਹੈ ਨਾ, ਜੋ ਰਜਾ ਵਿੱਚ ਆ ਜਾਂਦਾ ਹੈ, ਮਾਲਕ ਦੀ ਰਜਾ 'ਚ ਰਾਜੀ ਰਹਿੰਦਾ ਹੈ ਜੋ, ਉਸ ਨੂੰ ਹੀ ਹੋਰ ਕੁਝ ਨਹੀਂ ਚਾਹੀਦਾ ਹੁੰਦਾ। ਜਿਸ ਤਰ੍ਹਾਂ ਪਰਮੇਸ਼ਰ ਚਲਾਉਂਦਾ ਹੈ, ਉਸੇ ਤਰ੍ਹਾਂ ਹੀ ਉਹ ਜੀਵ ਚੱਲਦਾ ਹੈ, ਉਸੇ 'ਚ ਹੀ ਉਹ ਖੁਸ਼ ਰਹਿੰਦਾ ਹੈ। ਇਹਦਾ ਮਤਲਬ ਇਹ ਹੈ ਕਿ ਉਹ ਹੁਕਮ ਵਿੱਚ ਆ ਗਿਆ, ਭਾਣੇ ਵਿੱਚ ਆ ਗਿਆ, ਰਜਾ ਵਿੱਚ ਆ ਗਿਆ, ਭਾਵ ਕਿ ਹੁਕਮ ਵਿੱਚ ਆ ਗਿਆ। ਉਹ ਹੁਕਮ ਦੇ ਵਿੱਚ ਰਾਜੀ ਰਹਿੰਦਾ ਹੈ, ਉਹ ਹੁਣ ਹੁਕਮੀ ਬੰਦਾ ਬਣ ਜਾਂਦਾ ਹੈ, ਹੁਕਮੀ ਬੰਦਾ ਬਣ ਗਿਆ। ਇਸ ਕਰਕੇ ਇਹ ਸੰਤੋਖ ਜੋ ਪਿਤਾ ਹੈ ਨਾ, ਇਹੀ ਹੁਕਮ ਹੈ। ਸੰਤੋਖ ਨੂੰ ਹੁਕਮ ਕਿਹਾ ਗਿਆ ਹੈ। ਜਦ ਕੁਝ ਨਹੀਂ ਚਾਹੀਦਾ, ਸੰਤੋਖ ਹੈ, ਰੱਜਾ ਹੈ, ਤੇ ਇਹ ਹੁਕਮ ਹੋ ਗਿਆ। ਜਦ ਹੁਕਮ 'ਚ ਚੱਲਦਾ ਹੈ, ਉਸ ਨੂੰ ਹੋਰ ਕੋਈ ਚਾਹੀਦਾ ਹੀ ਨਹੀਂ। ਤਾਂ ਇਹਦਾ ਮਤਲਬ ਸੰਤੋਖ ਹੀ ਹੁਕਮ ਹੈ, ਇਹ ਹੁਕਮ ਹੈ ਸੰਤੋਖ। ਸੰਗਤ ਜੀ, ਹੁਕਮ ਤੇ ਚੱਲਣ ਵਾਲੇ ਨੂੰ ਕੁਝ ਨਹੀਂ ਚਾਹੀਦਾ ਹੁੰਦਾ। ਪਰਮੇਸ਼ਰ ਦੀ ਚਰਨ ਸ਼ਰਨ ਤੱਕ ਪਹੁੰਚਣ ਵਾਸਤੇ ਸਾਨੂੰ ਕੀ ਕੀ ਲੋੜ ਪੈਂਦੀ ਹੈ? ਇੱਕ ਤੇ ਮਤ ਮਾਤਾ ਦੀ ਲੋੜ ਪੈਂਦੀ ਹੈ, ਵਿਵੇਕ ਬੁੱਧ। ਪਰਮੇਸ਼ਰ ਦੀ ਕਿਰਪਾ ਹੋ ਜਾਣ ਦੇ ਨਾਲ ਹੀ ਚਰਨ ਸ਼ਰਨ ਮਿਲਦੀ ਹੈ, ਤਾਂ ਫਿਰ ਸਾਨੂੰ ਵਿਵੇਕ ਬੁੱਧ ਮਿਲਦੀ ਹੈ ਇਹ ਮਤ ਮਾਤਾ। ਤੇ ਸੰਤੋਖ ਪਿਤਾ ਦੇ ਰਾਹੀਂ ਅਸੀਂ ਆਪਣੇ ਮਨ ਨੂੰ ਮਾਰ ਕੇ, ਇਹ ਮਨ ਜੋ ਹੈ ਇਹ ਚਿੱਤ ਬਣ ਜਾਂਦਾ ਹੈ, ਇਹ ਮਨ ਚਿੱਤ ਬਣ ਜਾਂਦਾ ਹੈ, ਤੇ ਜੋ ਕਬੁੱਧ ਹੈ ਇਹ ਵਿਵੇਕ ਬੁੱਧ ਹੋ ਜਾਂਦੀ ਹੈ, ਤੇ ਇਹ ਦੋਨੋਂ ਫਿਰ ਹੁਕਮ ਤੇ ਚੱਲ ਕੇ ਆਪਣੇ ਪਿਤਾ ਦੀ ਚਰਨ ਸ਼ਰਨ ਤੱਕ ਪਹੁੰਚ ਜਾਂਦੇ ਹਨ।